ਸਤਿ ਸ਼੍ਰੀ ਅਕਾਲ ਜੀ। ਹਕੀਕੀ ਗੱਲਾਂ ਚੈਨਲ ਤੇ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਅੱਜ ਅਸੀਂ ਉਸ ਪਵਿੱਤਰ ਧਰਤੀ ਦੀ ਗੱਲ ਕਰਾਂਗੇ ਜਿੱਥੇ ਵਿੱਦਿਆ ਦਾ ਹੰਕਾਰ ਟੁੱਟਿਆ ਸੀ ਤੇ ਨਾਮ ਦੀ ਗੰਗਾ ਵਹੀ ਸੀ। ਇਹ ਸਾਖੀ ਹੈ ਬਨਾਰਸ ਦੇ ਉਸ ਮਹਾਨ ਵਿਦਵਾਨ ਪੰਡਤ ਚਤੁਰਦਾਸ ਦੀ, ਜਿਸ ਨੂੰ ਆਪਣੀ ਵਿੱਦਿਆ ਤੇ ਬਹੁਤ ਮਾਣ ਸੀ। ਬਨਾਰਸ, ਜਿੱਥੇ ਗੰਗਾ ਦੀਆਂ ਲਹਿਰਾਂ ਤੇ ਮੰਦਰਾਂ ਦੀਆਂ ਘੰਟੀਆਂ ਦਾ ਸ਼ੋਰ ਸੀ, ਉੱਥੇ ਇੱਕ ਪੰਡਤ ਸੀ ਚਤੁਰਦਾਸ। ਉਹ ਕੋਈ ਆਮ ਪੰਡਤ ਨਹੀਂ ਸੀ, ਉਸ ਨੇ ਸਾਰੇ ਵੇਦ, ਸ਼ਾਸਤਰ ਤੇ ਪੁਰਾਣ ਪੜ੍ਹੇ ਹੋਏ ਸੀ। ਭਾਈ ਵੀਰ ਸਿੰਘ ਜੀ ਲਿਖਦੇ ਐ ਕਿ ਚਤੁਰਦਾਸ ਦੇ ਮੱਥੇ ਤੇ ਤਿਲਕ ਸੀ, ਗਲੇ 'ਚ ਤੁਲਸੀ ਦੀ ਮਾਲਾ ਤੇ ਹੱਥ ਵਿੱਚ ਸਾਲਾਗ੍ਰਾਮ ਦੀ ਮੂਰਤੀ। ਪਰ ਅਫਸੋਸ, ਇੰਨੀ ਵਿੱਦਿਆ ਹੋਣ ਦੇ ਬਾਵਜੂਦ ਵੀ ਉਸ ਦੇ ਮਨ ਨੂੰ ਕੋਈ ਸ਼ਾਂਤੀ ਨਹੀਂ ਸੀ, ਸਿਰਫ ਹੰਕਾਰ ਨਾਲ ਭਰਿਆ ਹੋਇਆ ਸੀ। ਜਦੋਂ ਜਗਤ ਗੁਰੂ ਬਾਬਾ ਨਾਨਕ ਜੀ ਬਨਾਰਸ ਦੀ ਧਰਤੀ ਤੇ ਪਹੁੰਚੇ, ਚਤੁਰਦਾਸ ਨੇ ਸਤਿਗੁਰੂ ਜੀ ਦੀ ਮੋਹਣੀ ਮੂਰਤ ਵੇਖ ਕੇ ਪ੍ਰਣਾਮ ਕੀਤੀ ਤੇ ਆਖਣ ਲੱਗਾ, ਹੇ ਭਗਤ ਜਨ, ਜਲ ਕਿਨਾਰੇ ਬੈਠੇ ਹੋ, ਸਾਧੂ ਹੋ, ਪਰ ਸਾਲਾਗ੍ਰਾਮ, ਤੁਲਸੀ ਮਾਲਾ ਕੁਛ ਵੀ ਨਹੀਂ। ਪੂਜਾ ਕਿਸ ਤਰ੍ਹਾਂ ਕਰਦੇ ਹੋ? ਭਗਤੀ ਕਿਸ ਤਰ੍ਹਾਂ ਕਮਾਉਣੇ ਹੋ? ਕੀ ਤੇਰੇ ਕੋਲ ਕੋਈ ਵਿੱਦਿਆ ਹੈ? ਗੁਰੂ ਨਾਨਕ ਪਾਤਸ਼ਾਹ ਜੀ ਮੁਸਕਰਾ ਕੇ ਬੋਲੇ ਤੇ ਕਿਹਾ, ਮਰਦਾਨਿਆ, ਰਬਾਬ ਛੇੜ। ਤਦ ਗੁਰੂ ਨਾਨਕ ਜੀ ਨੇ ਬਸੰਤ ਰਾਗ ਵਿੱਚ ਅੰਮ੍ਰਿਤ ਬਚਨ ਉਚਾਰੇ, ਜੋ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਸਾਲ ਗ੍ਰਾਮ ਬਿਪ ਪੂਜ ਮਨਾਵੋ, ਸੁਕ੍ਰਿਤ ਤੁਲਸੀ ਮਾਲਾ, RAM ਨਾਮ ਜਪ ਬੇੜਾ ਬਾਂਧੋ, ਦਇਆ ਕਰੋ ਦਿਆਲਾ। ਗੁਰੂ ਜੀ ਨੇ ਸਮਝਾਇਆ, ਪੰਡਤ ਜੀ, ਇਹ ਪੱਥਰ ਦੇ ਸਾਲਾਗ੍ਰਾਮ ਨੂੰ ਪੂਜਣਾ ਛੱਡੋ। ਜੇ ਪੂਜਾ ਕਰਨੀ ਹੈ ਤਾਂ ਚੰਗੇ ਕਰਮਾਂ ਦੀ ਕਰੋ। ਅਸਲੀ ਮਾਲਾ ਰਾਮ ਦੇ ਨਾਮ ਦੀ ਹੈ। ਤੁਸੀਂ ਬਾਹਰੀ ਪੱਥਰਾਂ ਨੂੰ ਧੋ ਰਹੇ ਹੋ, ਪਰ ਅੰਦਰ ਦਾ ਮਨ ਮੈਲਾ ਹੈ। ਅਸਲੀ ਵਿੱਦਿਆ ਉਹ ਹੈ ਜੋ ਮਨੁੱਖ ਨੂੰ ਪਰਮਾਤਮਾ ਨਾਲ ਜੋੜ ਦੇਵੇ। ਭਾਈ ਵੀਰ ਸਿੰਘ ਜੀ ਲਿਖਦੇ ਹੈ ਕਿ ਜਿਵੇਂ ਸੂਰਜ ਦੀ ਕਿਰਨ ਪੈਂਦਿਆਂ ਹੀ ਹਨੇਰਾ ਦੂਰ ਹੋ ਜਾਂਦਾ ਹੈ ਨਾ, ਉਵੇਂ ਗੁਰੂ ਜੀ ਦੇ ਬਚਨਾਂ ਨੇ ਚਤੁਰਦਾਸ ਦੇ ਮਨ ਦਾ ਅੰਧਕਾਰ ਮਿਟਾਤਾ। ਉਸ ਨੂੰ ਪਹਿਲੀ ਵਾਰ ਮਹਿਸੂਸ ਹੋਇਆ ਕਿ ਹੁਣ ਤੱਕ ਸਿਰਫ ਪੋਥੀਆਂ ਦਾ ਭਾਰ ਹੀ ਢੋ ਰਿਹਾ ਸੀ। ਚਤੁਰਦਾਸ ਨੇ ਬੜੀ ਨਿਮਰਤਾ ਨਾਲ ਪੁੱਛਿਆ, ਮਹਾਰਾਜ, ਫਿਰ ਮੈਂ ਕੀ ਪੜ੍ਹਾਂ? ਮੈਂ ਬੱਚਿਆਂ ਨੂੰ ਕੀ ਪੜ੍ਹਾਵਾਂ? ਤਦ ਗੁਰੂ ਜੀ ਨੇ ਰਾਮਕਲੀ ਮਹੱਲਾ ਪਹਿਲਾ ਦੱਖਣੀ ਓੰਕਾਰ ਬਾਣੀ ਰਾਹੀਂ ਆਪਣਾ ਅੱਖਰ ਅੱਖਰ ਦਾ ਭੇਦ ਖੋਲ੍ਹਿਆ। ਗੁਰੂ ਜੀ ਨੇ ਫਰਮਾਇਆ, ਸੁਣ ਪਾਂਡੇ ਕਿਆ ਲਿਖੋ ਜੰਜਾਲਾ, ਲਿਖ ਰਾਮ ਨਾਮ ਗੁਰਮੁਖ ਗੋਪਾਲਾ। ਪੰਡਤ ਜੀ, ਇਹ ਦੁਨਿਆਵੀ ਹਿਸਾਬ ਕਿਤਾਬ ਤਾਂ ਜੰਜਾਲ ਹੈ। ਜੇ ਲਿਖਣਾ ਹੈ ਤਾਂ ਉਸ ਗੋਪਾਲ ਦਾ ਨਾਮ ਲਿਖੋ ਜੋ ਸਾਰੇ ਜਗਤ ਦਾ ਪਾਲਣਹਾਰ ਹੈ। ਭਾਈ ਵੀਰ ਸਿੰਘ ਜੀ ਅਨੁਸਾਰ ਗੁਰੂ ਜੀ ਨੇ ਚੁਰੰਜਾ ਪੌੜੀਆਂ ਰਾਹੀਂ ਪੰਡਤ ਜੀ ਨੂੰ ਉਹ ਗਿਆਨ ਦਿੱਤਾ ਜੋ ਕਿਸੇ ਵੇਦ ਜਾਂ ਸ਼ਾਸਤਰ ਵਿੱਚ ਨਹੀਂ ਸੀ ਪੜ੍ਹਿਆ ਉਹਨਾਂ ਨੇ। ਪੰਡਤ ਚਤੁਰਦਾਸ ਦੀਆਂ ਅੱਖਾਂ ਭਰ ਆਈਆਂ। ਉਹ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ ਤੇ ਬਨਾਰਸ ਦਾ ਉਹ ਹੰਕਾਰੀ ਪੰਡਤ ਗੁਰੂ ਨਾਨਕ ਜੀ ਦਾ ਨਿਮਾਣਾ ਜਿਹਾ ਸਿੱਖ ਬਣ ਗਿਆ। ਸੋ ਸਾਧ ਸੰਗਤ ਜੀ, ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਵਿੱਦਿਆ ਸਾਨੂੰ ਨਿਮਰ ਬਣਾਉਣ ਲਈ ਹੁੰਦੀ ਹੈ, ਹੰਕਾਰੀ ਬਣਨ ਲਈ ਨਹੀਂ। ਸੋ ਸੰਗਤ ਜੀ, ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਵਿੱਦਿਆ ਸਾਨੂੰ ਗਿਆਨ ਤੇ ਨਿਮਰਤਾ ਸਿਖਾਉਂਦੀ ਹੈ, ਹੰਕਾਰ ਨਹੀਂ।
ਅੱਜ ਅਸੀਂ ਵੀ ਡਿਗਰੀਆਂ ਤੇ ਬਾਹਰੀ ਪਹਿਰਾਵੇ ਦੇ ਹੰਕਾਰ 'ਚ ਫਸੇ ਹੋਏ ਹਾਂ, ਪਰ ਅਸਲੀ ਮੁਕਤੀ ਨਾਮ ਜਪਣ ਤੇ ਚੰਗੇ ਕਰਮ ਕਰਨ ਵਿੱਚ ਹੀ ਹੈ। ਪੰਡਤ ਚਤਰਦਾਸ ਬਨਾਰਸ ਵਿੱਚ ਸਿੱਖੀ ਦਾ ਪਹਿਲਾ ਪ੍ਰਚਾਰਕ ਬਣਿਆ। ਉਸ ਨੇ ਹਜ਼ਾਰਾਂ ਲੋਕਾਂ ਨੂੰ ਗੁਰੂ ਸਾਹਿਬ ਜੀ ਦੇ ਨਾਲ ਜੋੜਿਆ। ਸੰਗਤ ਜੀ, ਜੇ ਤੁਹਾਨੂੰ ਸਾਡੀ ਇਹ ਕੋਸ਼ਿਸ਼ ਚੰਗੀ ਲੱਗੀ ਤਾਂ ਕਿਰਪਾ ਕਰਕੇ ਸਾਡੀ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਆਪਣੇ ਪਰਿਵਾਰ ਤੇ ਦੋਸਤਾਂ ਨਾਲ ਇਸ ਸਾਖੀ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਘਰ ਘਰ ਤੱਕ ਪਹੁੰਚ ਸਕਣ। ਸਾਡੇ ਚੈਨਲ ਹਕੀਕੀ ਗੱਲਾਂ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਜੋ ਅਸੀਂ ਅੱਗੇ ਵੀ ਅਜਿਹੀਆਂ ਅਨਮੋਲ ਸਾਖੀਆਂ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਭੁੱਲ ਚੁੱਕ ਲਈ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।